ਤੇ ਇਹੋ ਜਿਹੇ ਬੋਲ ਬਾਲੇ ਨੇ ਜਿਹੜੇ ਸਿੰਘਾਂ ਨੇ ਜਿੱਤ ਪ੍ਰਾਪਤ ਕੀਤੀ ਹੈ।
ਜੰਗ ਵੇਲੇ ਦੇ ਕੋਈ ਬੋਲ ਬਾਲੇ, ਕੋਡ
ਜੰਗ ਵੇਲੇ ਦੇ ਹੈ, ਘੋੜੇ ਨੂੰ ਰਾਕੀ ਕਰਕੇ ਕਹਿੰਦੇ ਆ।
ਠੀਕ ਹੈ ਜੀ।
ਤੇ ਸਾਡੇ ਸ਼ਸਤਰ ਨੇ, ਕਿਰਪਾਨ ਹੈ।
ਹਾਂਜੀ।
ਜਿਹਨੂੰ ਕਿਰਪਾਨ ਹੈ, ਬਰਛਾ ਹੈ ਸਾਡਾ, ਸੈਫ ਹੈ, ਸਰੋਹੀ ਹੈ।
ਹਾਂਜੀ।
ਤੇ ਇਸ ਤਰ੍ਹਾਂ ਦੇ ਖੰਡਾ ਹੈ।
ਹਾਂਜੀ।
ਇਹ ਕਈ ਤਰ੍ਹਾਂ ਤੀਰ ਕਮਾਨ ਹੈ, ਕਮੰਦ ਕੋਰੜਾ ਹੈ। ਤੇ ਇਸ ਤਰ੍ਹਾਂ ਦੇ ਹੋਰ ਬਹੁਤ ਸਾਡੇ ਸਾਜ਼ੋ ਸਮਾਨ ਜਿਹੜੇ ਨੇ, ਹਥਿਆਰ ਨੇ, ਜਿਨ੍ਹਾਂ ਦੇ ਨਾਲ ਜੰਗ ਦੇ ਮੈਦਾਨ ਦੇ ਜੰਗ ਦੇ ਵਿੱਚ ਫਤਿਹ ਕੀਤੀ ਹੈ ਹਰੇਕ।
ਹਾਂਜੀ।
ਕਰੀ ਗੁਰੂ ਦੇ ਸਹਾਰੇ ਨਾਲ ਹੈ, ਕਿ ਗੁਰੂ ਸਾਹਿਬ ਨੇ ਆਪ ਆਖਿਆ, ਜਦੋਂ ਪਾਉਂਟੇ ਸਾਹਿਬ ਦਾ ਜੰਗ ਦੇ ਵਿੱਚ ਮੈਦਾਨ 'ਚ ਫਤਿਹ ਕੀਤੀ ਹੈ, ਤਾਂ ਉਹਨਾਂ ਨੇ ਆਖਿਆ, ਭਈ ਜੀਤ ਮੇਰੀ ਕਾਲ ਕਿਰਪਾ ਤੇਰੀ।
ਹਾਂਜੀ।
ਬਈ ਮੇਰੀ ਜਿੱਤ ਪਾਤਸ਼ਾਹ ਅਕਾਲ ਪੁਰਖ ਸਾਹਿਬ ਜਿਹੜੀ ਕਿਰਪਾ ਹੋਈ ਹੈ, ਇਹ ਜਿੱਤ ਪ੍ਰਾਪਤ ਹੋਈ ਨਾ ਜੰਗ ਦੇ ਮੈਦਾਨ 'ਚ, ਇਹ ਤੇਰੀ ਕਿਰਪਾ ਨਾਲ ਸਾਡੀ ਜਿੱਤ ਪ੍ਰਾਪਤ ਹੋਈ ਹੈ।
ਹਾਂਜੀ। ਠੀਕ ਹੈ ਜੀ।
ਜੇ ਤੇਰਾ ਇਹ ਹੱਥ ਨਾ ਹੁੰਦਾ, ਤੇਰੀ ਮਿਹਰ ਨਾ ਹੁੰਦੀ, ਤੂੰ ਭਰੀ ਮਿਹਰ ਦੀ ਨਿਗਾਹ ਨਾਲ ਸਾਨੂੰ ਨਾ ਦੇਖਦਾ, ਸਾਡੀ ਮਦਦ ਨਾ ਕਰਦਾ, ਸਾਡੇ ਮੋਢੇ ਤੇ ਹੱਥ ਨਾ ਰੱਖਦਾ, ਤੇ ਸਾਡੀ ਜਿੱਤ ਪ੍ਰਾਪਤ ਨਹੀਂ ਸੀ ਹੋਣੀ।
ਠੀਕ ਹੈ ਜੀ।
ਇਸ ਕਰਕੇ ਭਈ ਜੀਤ ਮੇਰੀ ਕਾਲ ਕਿਰਪਾ ਤੇਰੀ ਹੈ, ਪ੍ਰਭੂ ਤੇਰੀ ਕਿਰਪਾ ਹੋਈ ਹੈ।
ਠੀਕ ਹੈ।
ਤੇਰੀ ਕਿਰਪਾ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ।
ਠੀਕ ਹੈ।
ਇਸ ਤਰ੍ਹਾਂ ਦੀ ਗੱਲਬਾਤ ਹੈਗੀ ਹੈ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਾਣਕਾਰੀ ਦੇਣ ਲਈ। ਤੇ ਲਾਈਕ ਨੂੰ ਵੱਧ ਤੋਂ ਵੱਧ।
ਬੱਕਰੀ ਨੂੰ ਆਕਾਸ਼ਪਰੀ ਕਹਿੰਦੇ ਨੇ।
ਅੱਛਾ ਜੀ।
ਸੋਟੇ ਨੂੰ, ਲਾਠੀ ਨੂੰ ਆਪਾਂ ਸੋਟਾ ਕਹਿੰਦੇ ਹਾਂ, ਚਲੋ ਰਗੜਾ ਲਾਉਣ ਵਾਲੇ ਨੂੰ ਸੁਨਹਿਰਾ ਕਹਿੰਦੇ ਆ, ਕੂੰਡੇ ਨੂੰ।
ਠੀਕ ਹੈ ਜੀ।
ਜਿਹੜੇ ਕੂੰਡੇ ਨਾਲ ਰਗੜਾ ਲਾਉਂਦੇ ਆ, ਉਹਦੇ ਨੂੰ ਸਲੋਤਰ ਕਹਿੰਦੇ ਆ।
ਠੀਕ।
ਇਸ ਤਰ੍ਹਾਂ ਕਰਕੇ ਕਾਫੀ ਸਾਰੇ ਬੋਲ ਬਾਲੇ ਹੈਗੇ ਨੇ।
ਠੀਕ ਹੈ ਜੀ, ਬਾਕੀ ਜਾਣਕਾਰੀ ਫੇਰ ਤੁਹਾਡੇ ਕੋਲੋਂ ਲਵਾਂਗੇ ਜੀ।
ਠੀਕ ਹੈ ਜੀ।
Waheguru ਜੀ ਕਾ ਖਾਲਸਾ,
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਸਾਧ ਸੰਗਤ ਨੂੰ ਪਤਾ ਲੱਗ ਸਕੇ। ਲਾਈਕ ਕਮੈਂਟ ਕਰਨਾ ਜ਼ਰੂਰ। Waheguru ਜੀ ਕਾ ਖਾਲਸਾ,
ਖਾਲਸਾ, Waheguru ਜੀ ਕੀ ਫਤਿਹ।